ਤਾਂ ਸਾਡੇ ਨਾਲ ਇੱਥੇ ਇੱਕ ਪਰਿਵਾਰ ਮੌਜੂਦ ਆ ਜਿਸ ਨੇ ਘਰ ਵਿੱਚ ਧੀ ਦਾ ਜਿਹੜਾ ਵਿਆਹ ਉਹ ਰੱਖਿਆ ਹੋਇਆ, ਤਾਂ ਉੱਪਰੋਂ ਹੜ੍ਹ ਦੀ ਮਾਰ ਜਿਹੜੀ ਆ ਉਹ ਪੈ ਗਈ ਆ। ਪਾਣੀ ਦੇ ਨਾਲ ਗੱਬ ਜਿਹੜੀ ਆ ਉਹ ਅੰਦਰ ਤੱਕ ਕਮਰਿਆਂ ਤੱਕ ਆ ਗਈ ਆ। ਸਾਹਮਣੇ ਦੇਖੋਗੇ ਸਮਾਨ ਜਿਹੜਾ ਉਹ ਇੱਟਾਂ ਦੇ ਉੱਪਰ ਰੱਖਿਆ ਹੋਇਆ। ਇਹ ਕਦੋਂ ਦਾ ਪਾਣੀ ਆਇਆ ਹੋਇਆ?
ਮਹੀਨਾ ਹੋ ਗਿਆ ਵੀਰ ਜੀ ਪਾਣੀ।
ਮਹੀਨਾ ਹੋ ਗਿਆ।
ਹਾਂਜੀ।
ਇਹ ਪਾਣੀ ਦੀ ਮਾਰ ਹਰ ਵਾਰ ਹੀ ਪੈਂਦੀ ਹੈ?
ਹਾਂਜੀ, ਹਰ ਵਾਰੀ ਪੈਂਦੀ ਆ। ਕੰਧਾਂ ਕੋਠੇ ਹਰ ਵਾਰੀ ਡਿੱਗ ਜਾਂਦੇ ਆ।
ਹੂੰ।
ਸਾਲ ਬਾਅਦ ਬਹੁਤ ਮੁਸ਼ਕਲ ਆ ਜਾਂਦੀ।
ਤਾਂ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਅ, ਬੱਚੀ ਦਾ ਜਿਹੜਾ ਵਿਆਹ ਰੱਖਿਆ ਹੋਇਆ, ਤਾਂ ਇਸ ਹਿਸਾਬ ਨਾਲ ਕੀ ਅ, ਬੱਚੀ ਦਾ ਵਿਆਹ ਕਰ ਪਾਓਗੇ? ਬੜਾ ਮੁਸ਼ਕਲ ਹੋ ਜਾਣਾ।
ਨਹੀਂ ਵੀਰ ਜੀ, ਕਿਵੇਂ ਕਾ ਪਰ ਕਰ ਪਾਵਾਂਗੇ? ਪਹਿਲੋਂ ਵੀ ਹਾਲਾਤ ਤੇ ਮਾੜੇ ਸੀ, ਇਕੱਲੇ ਜਣੇ ਕਮਾਉਣ ਵਾਲੇ, ਅੱਠ ਸੱਤ ਜੀ ਖਾਣ ਵਾਲੇ।
ਕੋਈ ਸਮਾਨ ਵਗੈਰਾ ਜੋੜਿਆ ਸੀਗਾ ਬੱਚੀ ਲਈ?
ਨਹੀਂ ਵੀਰ ਜੀ, ਕੋਈ ਨਹੀਂ। ਤੁਹਾਨੂੰ ਦੱਸਿਆ ਦਿਹਾੜੀਦਾਰ, ਸਮਾਨ ਕੀ ਜੋੜਨਾ, ਕੁਛ ਨਹੀਂ ਕਰ।
ਹੂੰ। ਸਹੁਰੇ ਵਿਆਹ ਮੰਗ ਰਹੇ ਆ ਹੁਣ?
ਹਾਂਜੀ, ਵਿਆਹ ਮੰਗ ਰਹੇ।
ਤੇ ਸਾਨੂੰ ਇਹੋ ਹੀ ਆ ਵੀ ਸਾਡੇ ਕੋਈ ਕਮਰੇ ਕੁਮਰੇ ਪੈ ਜਾਣ ਤੇ ਅਗਾਂਹ ਬੱਚਿਆਂ ਦੇ ਵਿਆਹ ਕਰਨੇ ਅਸੀਂ, ਕੋਈ ਮਦਦ ਥੋੜ੍ਹੀ ਬੜੀ ਹੋ ਜੇ।
ਹੁਣ ਸਿਆਲ ਆ ਗਿਆ, ਜਿੰਨਾ ਗਰੀਬਾਂ ਘਰਾਂ ਦੇ ਵਿੱਚ ਬਿਸਤਰੇ ਭਿੱਜ ਗਏ ਆ, ਦਾਣੇ ਭਿੱਜ ਗਏ, ਉਹ ਕੀ ਗਰੀਬ ਖਾ ਸਕਦੇ ਆ? ਉਹਨਾਂ ਦਾ ਅੱਜ ਜਿਹੜਾ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ। ਉੱਪਰ ਮੀਂਹ ਪੈਂਦਾ ਵਾ, ਥੱਲਿਓਂ ਕੋਠਿਆਂ 'ਚ ਪਾਣੀ ਆ। ਸਾਡਾ ਅੱਜ ਜਿਹੜਾ ਰਹਿਣਾ ਉਹ ਬੜਾ ਮੁਸ਼ਕਲ ਹੋਇਆ ਪਿਆ ਵਾ। ਜ਼ਿੰਦਗੀ ਖਰਾਬ ਆ ਇਸ ਟਾਈਮ ਜਿਹੜੀ। ਇਹਨਾਂ ਦੀਆਂ ਬੇਟੀਆਂ ਦੋਵੇਂ ਜਵਾਨ, ਇੱਕ ਬੇਟੀ ਦਾ ਵਿਆਹ ਰੱਖਿਆ ਹੋਇਆ ਵਾ। ਬੜਾ ਇਹਨਾਂ ਦਾ ਜਿਹੜਾ ਅੱਜ ਗੁਜ਼ਾਰਾ ਬਹੁਤ ਔਖਾ ਵਾ। ਬੇਟੀ ਘਰੋਂ ਤੋਰ ਨਹੀਂ ਸਕਦੇ। ਤੁਹਾਨੂੰ ਪਤਾ ਅੱਜ ਕੱਲ੍ਹ ਦੀਆਂ ਕਿੰਨੀਆਂ ਮਹਿੰਗਾਈਆਂ ਹੋਈਆਂ ਪਈਆਂ ਵਾ, ਬੇਟੀਆਂ ਘਰੋਂ ਤੋਰਨੀਆਂ ਬਹੁਤ ਔਖੀਆਂ ਹੋਈਆਂ ਪਈਆਂ।
ਤਾਂ ਪਿਛਲੀ ਵਾਰ ਵੀ ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਏ ਸੀਗੇ, ਉਦੋਂ ਤੁਹਾਡੇ ਪਿੰਡ ਗੇੜਾ ਮਾਰ ਕੇ ਗਏ ਸੀਗੇ?
ਹਾਂਜੀ, ਹਾਂ, ਉਦੋਂ ਤੇ ਆਏ ਤੇ ਹੈਗੇ ਸੀ, ਬੰਨ ਤੇ ਆਏ, ਬੰਨ ਤੋਂ ਮਾੜਾ ਜਿਹਾ ਗੇੜਾ ਦਿੱਤਾ ਬੇੜੀ 'ਚ ਤੇ ਫਿਰ ਵਾਪਸ ਹੋ ਗਏ। ਇਹਨਾਂ ਥੋੜਾ ਆਣ ਕੇ ਉਹ ਗਾਂਹ ਕਿਤੇ ਕਿਸੇ ਦੀਆਂ ਮੁਸ਼ਕਲਾਂ ਥੋੜੀਆਂ ਸੁਣਦੇ ਵੀ ਕੀ ਕਿਸੇ ਨੂੰ ਮੁਸ਼ਕਲਾਂ ਹੋਈਆਂ ਪਈਆਂ ਵਾ, ਕੀ ਕਿਸੇ ਦੇ ਘਰਾਂ ਦੇ ਹਾਲਾਤ ਆ। ਹੁਣ ਅੱਜ ਟਾਈਮ ਆ ਆ ਜਿਹੜੇ ਲੋਕਾਂ ਦੇ ਘਰਾਂ ਦੇ ਹਾਲਾਤ ਆ ਉਹਨਾਂ ਨੂੰ ਵੇਖਣ ਦਾ। ਜੇ ਗਰੀਬ ਮੰਨ ਲਓ ਪਾਣੀ ਚੋਂ ਬਚ ਗਿਆ ਤਾਂ ਭੁੱਖਾ ਮਰ ਗਿਆ, ਫਿਰ ਉਹਦਾ ਕੀ ਫਾਇਦਾ? ਮਗਰੋਂ ਦਿੱਤੇ ਦਾ ਤਾਂ ਕੋਈ ਫਾਇਦਾ ਵੀ ਨਹੀਂ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਨੂੰ ਲਗਾਤਾਰ ਹੜ੍ਹਾਂ ਦੀ ਮਾਰ ਪੈ ਰਹੀ ਆ। ਫਸਲਾਂ ਪਾਣੀ ਵਿੱਚ ਡੁੱਬ ਚੁੱਕੀਆਂ ਤਾਂ ਲੋਕਾਂ ਦੇ ਘਰ ਜਿਹੜੇ ਢਹਿ ਢੇਰੀ ਹੋ ਚੁੱਕੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਇੱਧਰ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਦੀਆਂ ਹਨ। ਪੂਰਾ ਪਿੰਡ ਜਿਹੜਾ ਉਹ ਪਾਣੀ ਵਿੱਚ ਘਿਰਿਆ ਹੋਇਆ। ਤਾਂ ਇੱਧਰ ਤੁਹਾਨੂੰ ਇੱਕ ਵੱਖਰੀ ਤਸਵੀਰ ਜਿਹੜੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਸਾਡੇ ਨਾਲ ਇੱਥੇ ਇੱਕ ਪਰਿਵਾਰ ਮੌਜੂਦ ਆ ਜਿਸ ਨੇ ਘਰ ਵਿੱਚ ਧੀ ਦਾ ਜਿਹੜਾ ਵਿਆਹ ਉਹ ਰੱਖਿਆ ਹੋਇਆ, ਤਾਂ ਉੱਪਰੋਂ ਹੜ੍ਹ ਦੀ ਮਾਰ ਜਿਹੜੀ ਆ ਉਹ ਪੈ ਗਈ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਦੇਖ ਸਕਦੇ ਹੋ ਇਹ ਉਸ ਗਰੀਬ ਪਰਿਵਾਰ ਦਾ ਘਰ ਹੈ। ਤਾਂ ਬੜੀ ਮੁਸ਼ਕਲ ਨਾਲ ਅਸੀਂ ਇੱਥੇ ਅ, ਪਹੁੰਚੇ ਆ ਕਿਉਂਕਿ ਅ, ਗੱਬ ਕਾਫੀ ਆ ਇੱਥੇ। ਪਾਣੀ ਦੇ ਨਾਲ ਗੱਬ ਜਿਹੜੀ ਆ ਉਹ ਅੰਦਰ ਤੱਕ ਕਮਰਿਆਂ ਤੱਕ ਆ ਗਈ ਹੈ। ਸਾਹਮਣੇ ਦੇਖੋਗੇ ਸਮਾਨ ਜਿਹੜਾ ਉਹ ਇੱਟਾਂ ਦੇ ਉੱਪਰ ਰੱਖਿਆ ਹੋਇਆ। ਤਾਂ ਇੱਧਰ ਦੇਖ ਸਕਦੇ ਹੋ, ਇੱਧਰ ਵੀ ਅੰਦਰ ਅ, ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ ਕਿਉਂਕਿ ਮੁਸ਼ਕਲ ਕਾਫੀ ਹੋਈ ਪਈ ਆ। ਤਾਂ ਇੱਥੇ ਹਾਲੇ ਤੱਕ ਕੋਈ ਵੀ ਜਿਹੜਾ ਮੀਡੀਆ ਨਹੀਂ ਪਹੁੰਚਿਆ, ਤਾਂ Punjabi lok channel ਦੀ ਟੀਮ ਜਿਹੜੀ ਆ ਅੱਜ ਇੱਥੋਂ ਤੱਕ ਪਹੁੰਚੀ ਆ। ਤਾਂ ਇਸ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਕਾਫੀ ਅ, ਪਰੇਸ਼ਾਨੀ ਆ ਇੱਥੇ, ਗੱਲਬਾਤ ਕਰ ਲੈਂਦੇ ਆ। ਮਤਲਬ ਕੀ ਨਾਮ ਕੀ ਤੁਹਾਡਾ?
ਰਵਿੰਦਰ ਕੌਰ ਜੀ।
ਇਹ ਕਦੋਂ ਦਾ ਪਾਣੀ ਆਇਆ ਹੋਇਆ?
ਮਹੀਨਾ ਹੋ ਗਿਆ ਵੀਰ ਜੀ ਪਾਣੀ।
ਮਹੀਨਾ ਹੋ ਗਿਆ।
ਹਾਂਜੀ।
ਤੇ ਪਾਣੀ ਦੀ ਮਾਰ ਹਰ ਵਾਰ ਹੀ ਪੈਂਦੀ ਹੈ?
ਹਾਂਜੀ, ਹਰ ਵਾਰੀ ਪੈਂਦੀ ਆ, ਕੰਧਾਂ ਕੋਠੇ ਹਰ ਵਾਰੀ ਡਿੱਗ ਜਾਂਦੇ ਆ, ਸਾਲ ਬਾਅਦ ਬਹੁਤ ਮੁਸ਼ਕਲ ਆ ਜਾਂਦੀ।
ਹੂੰ ਹੂੰ।
ਹਾਂਜੀ।
ਤਾਂ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਅ, ਬੱਚੀ ਦਾ ਜਿਹੜਾ ਵਿਆਹ ਰੱਖਿਆ ਹੋਇਆ, ਤਾਂ ਜੋ ਹਾਲਾਤ ਆ, ਘਰ ਦੀਆਂ ਕੰਧਾਂ ਡਿੱਗੀਆਂ ਹੋਈਆਂ, ਮਕਾਨ ਮਕਾਨਾਂ ਨੂੰ ਵੀ ਤਰੇੜਾਂ ਆਈਆਂ ਹੋਈਆਂ, ਤਾਂ ਇਸ ਹਿਸਾਬ ਨਾਲ ਕੀ ਅ, ਬੱਚੀ ਦਾ ਵਿਆਹ ਕਰ ਪਾਓਗੇ? ਬੜਾ ਮੁਸ਼ਕਲ ਹੋ ਜਾਣਾ।
ਨਹੀਂ ਵੀਰ ਜੀ, ਕਿਵੇਂ ਕਾ ਪਰ ਕਰ ਪਾਵਾਂਗੇ? ਪਹਿਲੋਂ ਵੀ ਹਾਲਾਤ ਤੇ ਮਾੜੇ ਸੀ, ਇਕੱਲਾ ਜਣੇ ਕਮਾਉਣ ਵਾਲੇ, ਅੱਠ ਸੱਤ ਜੀ ਖਾਣ ਵਾਲੇ ਆ।
ਹੂੰ
ਤੇ ਭੈਣ ਭਰਾ ਕਹਿੰਦੇ ਸੀ ਤੁਹਾਨੂੰ ਸਾਥ ਦੇਵਾਂਗੇ। ਹੁਣ ਭੈਣ ਭਰਾ ਜਿਹੜੇ ਸਾਥ ਦੇਣ ਵਾਲੇ ਉਹ ਹੁਣ ਸਾਡੀ ਮੁਸ਼ਕਲ ਦਾ ਹੱਲ ਕਰਨ ਡਏ, ਤੇ ਹੁਣ ਗਾਂਹ ਸਾਥ ਸਾਡਾ ਕੀ ਦੇਣਗੇ?
ਹੂੰ ਹੂੰ
ਹੁਣ ਤੇ ਇਦਾਂ ਹੀ ਆ, ਕੋਈ ਸਾਡੇ ਭੈਣ ਭਰਾ ਮਦਦ ਕਰ ਸਕੇ ਤੇ ਅਸੀਂ ਆਪਦਾ ਘਰ ਬਾਰ ਬਣਾ ਕੇ ਧੀ ਦਾ ਡੋਲੀ ਤੋਰ ਸਕੀਏ।
ਹੂੰ ਹੂੰ।
ਹਾਂਜੀ।
ਕੋਈ ਸਮਾਨ ਵਗੈਰਾ ਜੋੜਿਆ ਸੀਗਾ ਬੱਚੀ ਲਈ?
ਨਹੀਂ ਵੀਰ ਜੀ, ਕੋਈ ਨਹੀਂ, ਤੁਹਾਨੂੰ ਦੱਸਿਆ ਦਿਹਾੜੀਦਾਰ ਸਮਾਨ ਕੀ ਜੋੜਨਾ, ਕੁਛ ਨਹੀਂ ਕਰਦੇ।
ਹੂੰ ਹੂੰ
ਹਾਂਜੀ, ਹਾਂ, ਆਪਦੇ ਬਹਿਣ ਖਲੋਣ ਵਾਲੇ ਜਿੰਨਾ ਕੁ ਸਮਾਨ ਉਹਨਾਂ ਕੀ ਹੈ ਵੀਰ ਜੀ।
ਹੂੰ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਕਮਰੇ ਬਣਾ ਦੇਣ, ਸਾਡੇ ਕੋਈ ਹਵੇਲੀ ਵਲੀ ਜਾਵੇ, ਜਿਹੜਾ ਅਸੀਂ ਕੱਲ ਨੂੰ ਕੋਈ ਚਾਰ ਭੈਣ ਭਰਾ ਹੋਣੇ ਜਿਹੜੇ ਅਸੀਂ ਪਾ ਸਕੀਏ ਆਪਦੇ ਘਰੇ।
ਹੂੰ ਹੂੰ
ਹਾਂ, ਹੁਣ ਤੇ ਆਪਦਾ ਬਹਿਣਾ ਮੁਸ਼ਕਲ ਆ ਵੀਰ ਜੀ, ਤੇ ਭੈਣ ਭਰਾ ਅਸੀਂ ਆਏ ਕਿੱਥੇ ਪਾ ਸਕਦੇ?
ਹੂੰ। ਸਹੁਰੇ ਵਿਆਹ ਮੰਗ ਰਹੇ ਆ ਹੁਣ?
ਹਾਂਜੀ, ਵਿਆਹ ਮੰਗ ਰਹੇ। ਹਾਂ।
ਤੇ ਕਿੰਨਾ ਕੁ ਔਖਾ ਹੋਇਆ ਪਿਆ? ਕਦੇ ਸੋਚਿਆ ਸੀ ਆ ਵੀ ਦਿਨ ਵੇਖਣੇ ਪੈਣਗੇ?
ਨਹੀਂ ਵੀਰ ਜੀ, ਕਦੇ ਸੋਚਿਆ ਨਹੀਂ।
ਬੱਚੀਆਂ ਜਵਾਨ ਅਹ, ਬੂਹੇ ਤੇ ਬੈਠੀਆਂ ਹੋਈਆਂ, ਉੱਪਰ ਸਹੁਰੇ ਵਿਆਹ ਮੰਗ ਰਿਹਾ ਤੇ ਉੱਪਰੋਂ ਇਹੋ ਜਿਹੀ ਮਾਰ ਜਿਹੜੀ ਆ ਉਹ ਪੈ ਗਈ ਆ।
ਹਾਂਜੀ ਵੀਰ ਜੀ, ਬਹੁਤ ਮੁਸ਼ਕਲ ਆ, ਕਿਉਂਕਿ ਪਹਿਲੇ ਪਿਛਲੇ ਪਾਣੀ 'ਚ ਤੇ ਆਖਿਆ ਵੀ ਹੁਣ ਥੋੜੇ ਬਹੁਤੇ ਆਪਦੇ ਕੰਧਾਂ ਕੋਲੇ ਵਾਲੇ ਆ, ਕੋਈ ਥੋੜੀ ਬਹੁਤੀ ਮੁਸ਼ਕਲ ਹੱਲ ਹੋਊਗੀ, ਭੈਣ ਭਰਾ ਕਰ ਦੇਣਗੇ।
ਹੂੰ
ਹੁਣ ਇੰਨੀ ਮੁਸੀਬਤ ਨੂੰ ਭੈਣ ਭਰਾ ਵੀ ਕਿਵੇਂ ਹੱਲ ਕਰ ਸਕਦੇ? ਆਏ ਸਾਲ ਤੇ ਮੁਸੀਬਤ ਪੈ ਜਾਂਦੀ।
ਬਿਲਕੁਲ।
ਹਾਂਜੀ, ਤੇ ਹੁਣ ਬਹੁਤ ਜ਼ਿਆਦਾ ਮੁਸ਼ਕਲ ਆ।
ਹਾਂਜੀ। ਬੱਚੇ ਵਿਆਹੁਣ ਵਾਲੇ ਆ ਜੀ,
ਹੂੰ।
ਹੂੰ ਹੂੰ
ਬੁੱਢੀਆਂ ਜਵਾਨਾਂ ਤੇ ਬਹੁਤ ਮੁਸ਼ਕਲ ਆ।
ਹੂੰ
ਕੰਧਾਂ ਕੋਠੇ ਵੀ ਆਵੇ ਇਹੀ ਲੈ ਤੁਸੀਂ ਹਾਲਾਤ ਸਾਰੇ ਸਾਡੇ ਜੀ।
ਬਿਲਕੁਲ।
ਤੇ ਸਾਨੂੰ ਇਹੋ ਹੀ ਆ ਵੀ ਸਾਡੇ ਕੋਈ ਕਮਰੇ ਕੁਮਰੇ ਪੈ ਜਾਣ ਤੇ ਅਗਾਂਹ ਬੱਚਿਆਂ ਦੇ ਵਿਆਹ ਕਰਨੇ ਅਸੀਂ, ਕੋਈ ਮਦਦ ਥੋੜ੍ਹੀ ਬੜੀ ਹੋ ਜੇ। ਹਾਂਜੀ, ਇਹ ਕਰ।
ਤਾਂ ਇਹ ਹਾਲਾਤ ਆ ਇਸ ਪਰਿਵਾਰ ਦੇ, ਬੱਚੀਆਂ ਜਵਾਨ ਆ ਤੇ ਵਿਆਹ ਜਿਹੜਾ ਸਹੁਰਿਆਂ ਵੱਲੋਂ ਮੰਗਿਆ ਜਾ ਰਿਹਾ। ਸਾਡੇ ਨਾਲ ਅਹ, ਪਿੰਡ ਵਾਸੀ ਹੋਰ ਵੀ ਮੌਜੂਦ ਆ। ਅਹ, ਭੈਣ ਜੀ, ਕੀ ਨਾਮ ਕੀ ਆ ਤੁਹਾਡਾ?
ਹਾਂਜੀ, ਬਲਵੀਰ ਕੌਰ।
ਅਹ, ਭੈਣ ਜੀ, ਕਿਵੇਂ ਦੇਖਦੇ ਹੋ ਕਿ ਘਰ ਦੀਆਂ ਕੰਧਾਂ ਡਿੱਗੀਆਂ ਹੋਈਆਂ, ਛੱਤਾਂ ਨੂੰ ਵੀ ਤਰੇੜਾਂ ਆਈਆਂ ਪਈਆਂ, ਕੰਧਾਂ ਨੂੰ ਤਰੇੜਾਂ ਆਈਆਂ ਪਈਆਂ। ਗਰੀਬ ਪਰਿਵਾਰ ਹੈ, ਕਹਿੰਦੇ ਅਸੀਂ ਬੱਚੀ ਦਾ ਵਿਆਹ ਵੀ ਜਿਹੜਾ ਉਹ ਰੱਖਿਆ ਹੋਇਆ ਹੋਇਆ ਸੀਗਾ, ਸਹੁਰੇ ਵਿਆਹ ਮੰਗ ਰਹੇ ਤੇ ਉੱਪਰ ਇਹੋ ਜਿਹੀ ਜਿਹੜੀ ਮੁਸੀਬਤ ਆ ਉਹ ਪੈ ਗਈ ਹੈ।
ਇਹ ਤੇ ਮੁਸੀਬਤ ਤੇ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਵੱਡੀ ਪਈ ਆ। ਪਰਿਵਾਰ ਵੀ, ਬੱਚੇ ਤਿੰਨ ਬੇਟੀਆਂ ਇਹਨਾਂ ਦੀਆਂ, ਇੱਕ ਬੇਟਾ ਵਾ, ਆਪਦਾ ਪਰਿਵਾਰ ਆ, ਕੋਈ ਦੁਪਰਾਰਾ ਨੀ ਗਾ। ਤੇ ਚਲੋ ਸਰਕਾਰ ਤੋਂ ਇਹ ਮੰਗ ਕਰਦੇ ਆ ਵਿਚਾਰਿਆਂ ਦਾ ਮਾੜਾ ਮੋਟਾ ਘਰ ਬਣਾਇਆ ਜਾਵੇ, ਬੇਟੀ ਉਹਨਾਂ ਨੂੰ ਮਦਦ ਦਿੱਤੀ ਜਾਵੇ, ਚਲੋ ਉਹਨਾਂ ਵਿਆਹ ਘਰ ਵਿੱਚ ਰੱਖਿਆ ਵਾ, ਥੋੜੀ ਬਹੁਤੀ ਇਹਨਾਂ ਦੀ ਹੈਲਪ ਕੀਤੀ ਜਾਵੇ ਤੇ ਇਹਨੇ ਨਾਲ ਚਲੋ ਆਪਦਾ ਉਹ ਸੌਖਾ ਵਿਆਹ ਕਰ ਲੈਣਗੇ। ਹੋਰ
ਜੋ ਹਾਲਾਤ ਆ, ਲੱਗਦਾ ਕਿ ਘਰੋਂ ਧੀ ਦੀ ਡੋਲੀ ਉਠਾ ਪਾਉਣਗੇ ਜੋ ਹਾਲਾਤ ਬਣੇ ਹੋਏ ਆ?
ਹਾਂ, ਹਾਲਾਤ ਤਾਂ ਹੁਣ ਦਿਖਣ ਹੀ ਡਏ ਆ ਤੇ ਬਾਕੀ ਤਾਂ ਮਾਲਕ ਦੇ ਹੱਥ 'ਚ ਆ ਸਾਰਾ ਕੁਛ, ਜੋ ਮਾਲਕ ਚਾਹਵੇ ਉਹ ਹੋ ਵੀ ਸਕਦਾ ਵਾ। ਬਾਕੀ ਚਲੋ ਸਰਕਾਰਾਂ ਵੀ ਨਾਲ ਥੋੜਾ ਸਾਥ ਦੇਣ ਤੇ ਬੜੀ ਵੱਡੀ ਗੱਲ ਹੁੰਦੀ ਆ। ਇਹ ਤੇ ਭਗਵੰਤ ਮਾਨ ਨੂੰ ਵੀ ਚਾਹੀਦਾ, ਸਾਡੇ ਵੀਰ ਨੂੰ ਵੀ, ਭਾਈ ਇਹੋ ਜਿਹੇ ਹਾਲਾਤ ਇੱਥੇ ਬਣੇ ਖਲੋਤੇ ਆ, ਬਹੁਤ ਦੁਨੀਆ ਦਾ ਬੁਰਾ ਹਾਲ ਹੋਇਆ ਵਾ, ਥੋੜਾ ਧਿਆਨ ਦੇਣ ਤੇ ਆਪਦਾ ਆਪਦਾ ਵੀ ਬਚਾਅ ਕਰਨ। ਆਪ ਵੀ ਅੱਜ ਉਹਨਾਂ ਨੂੰ ਬਿਮਾਰ ਹੋਏ ਆ, ਮੰਜੇ ਤੇ ਪਏ, ਅਸੀਂ ਆਪਦੇ ਵੀਰ ਦੀ ਵੀ ਸੁੱਖ ਮੰਗਦੇ ਆ। ਚਲੋ ਦੁਨੀਆ ਦਾ ਉਹਨੇ ਵੀ ਸੋਚਣਾ ਹੀ ਆ, ਅੱਜ ਨੀ ਪਾਣੀ 'ਚ ਸੋਚਦਾ ਕੀਤਾ ਤਾਂ ਸੋਚੂਗਾ ਹੀ। ਜੇ ਚਲੋ ਉਹਨੂੰ ਪਰਜਾ ਨੇ ਬਣਾਇਆ ਤਾਂ ਪਰਜਾ ਦਾ ਉਹਨੇ ਸੋਚਣਾ ਤਾਂ ਹੈ ਹੀ ਆ। ਇਹੋ ਜਿਹੇ ਹਾਲਾਤ ਇੱਥੇ ਤੇ ਜ਼ਿਆਦੇ ਇੰਨੇ ਮਾੜੇ ਬਣੇ ਖਲੋਤੇ ਆ ਨਾ ਕਿ ਕਈਆਂ ਦੇ ਘਰਾਂ ਦੇ ਵਿੱਚ ਤਾਂ ਮੰਨ ਲਓ ਕਿ ਜਿਹੜੀ ਕੱਲ ਨੂੰ ਰੋਟੀ ਖਾਣੀ ਉਹ ਵੀ ਬਹੁਤ ਔਖੀ ਹੋਈ ਪਈ ਆ। ਬਾਕੀ ਤੇ ਗੱਲ ਹੀ ਬੜੀ ਦੂਰ ਦੀ। ਹੁਣ ਸਿਆਲ ਆ ਗਿਆ, ਜਿੰਨਾ ਗਰੀਬਾਂ ਘਰਾਂ ਦੇ ਵਿੱਚ ਬਿਸਤਰੇ ਭਿੱਜ ਗਏ ਆ, ਦਾਣੇ ਭਿੱਜ ਗਏ, ਉਹ ਕੀ ਗਰੀਬ ਖਾ ਸਕਦੇ ਆ? ਉਹਨਾਂ ਦਾ ਅੱਜ ਜਿਹੜਾ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ। ਚਲੋ ਅਸੀਂ ਤੇ ਸਰਕਾਰਾਂ ਤੋਂ ਉਹੀ ਮੰਗ ਕਰਦੇ ਆ ਕਿ ਜਿਵੇਂ ਤੁਹਾਨੂੰ ਪਰਜਾ ਨੇ ਸਾਥ ਦਿੱਤਾ ਉਵੇਂ ਤੁਸੀਂ ਵੀ ਸਾਡਾ ਸਾਥ ਦਿਓ।
ਨਹੀਂ, ਸਰਕਾਰ ਤਾਂ ਕਹਿ ਰਹੀ ਸੀ ਹੜ੍ਹ ਪੀੜਤਾਂ ਦੇ ਨਾਲ ਖੜੇ ਆ, ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਸਰਕਾਰ ਦਊਗੀ ਉਹਨਾਂ ਨੂੰ, ਉਹਨਾਂ ਤੱਕ ਪਹੁੰਚ ਕਰਾਏਗੀ।
ਹਾਂਜੀ, ਪਹੁੰਚੂ ਤੇ ਤਾਂ ਹੀ ਆ ਨਾ, ਕਿਉਂਕਿ ਸਰਕਾਰਾਂ ਦੇ ਤੇ ਉੱਥੇ ਵੱਡੇ ਬੈਠੇ ਹੋਏ ਆ, ਉਹਨਾਂ ਦੇ ਨੀ ਮਹਾਂ ਢਿੱਡ ਭਰਨੇ, ਤੇ ਇਹ ਜਿਹੜੇ ਗਰੀਬ ਪਾਣੀ 'ਚ ਡੁੱਬਣ ਡਏ ਇਹਨਾਂ ਨੂੰ ਕੀ ਮਿਲਣਾ? ਜਾਂ ਤਾਂ ਮੌਕੇ ਤੇ ਆਉਣ, ਆ ਕੇ ਸਰਵੇ ਕਰਾਉਣ, ਘਰਾਂ ਦੇ ਹਾਲਾਤ ਵੇਖਣ ਵੀ ਕੀ ਹਾਲ ਇਹਨਾਂ ਦੇ ਬਣੇ ਖਲੋਤੇ ਆ, ਆਣ ਕੇ ਗਰੀਬਾਂ ਨਾਲ ਮੋਢੇ ਨਾਲ ਮੋਢਾ ਲਾਉਣ, ਕੋਈ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਜਾਵੇ ਤੇ ਫੇਰ ਹੀ ਪਤਾ ਲੱਗੇ ਨਾ ਵੀ ਮੌਕੇ ਦੀ ਸਰਕਾਰ ਮੌਕੇ ਦਾ ਸਾਥ ਦਿੱਤਾ ਹੋਇਆ ਵਾ। ਤੇ ਅਸੀਂ ਤਾਂ ਆਪਦੇ ਵੀਰ ਗੜੀ ਇਹੀ ਬੇਨਤੀ ਕਰਦੇ ਹਾਂ ਕਿ ਵੀਰੇ ਚਲੋ ਤੂੰ ਨਵੰਦਰਵਾ ਰਹੋ ਤੇ ਸਾਡੇ ਵੀ ਗਰੀਬਾਂ ਦੀ ਥੋੜੀ ਸਹਾਇਤਾ ਕਰ।
ਨਹੀਂ, ਮੁੱਖ ਮੰਤਰੀ ਤਾਂ ਪਿਛਲੀ ਵਾਰ ਵੀ ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਏ ਸੀਗੇ ਉਦੋਂ ਤੁਹਾਡੇ ਪਿੰਡ ਗੇੜਾ ਮਾਰ ਕੇ ਗਏ ਸੀਗੇ।
ਹਾਂ, ਉਦੋਂ ਤੇ ਆਏ ਤੇ ਹੈਗੇ ਸੀ, ਬੰਨ ਤੇ ਆਏ, ਬੰਨ ਤੋਂ ਮਾੜਾ ਜਿਹਾ ਗੇੜਾ ਦਿੱਤਾ ਬੇੜੀ 'ਚ ਤੇ ਫਿਰ ਵਾਪਸ ਹੋ ਗਏ।
ਅੱਛਾ, ਅੱਗੇ ਅੱਗੇ ਨਹੀਂ ਆਏ?
ਨਹੀਂ, ਅੱਗੇ ਇੱਥੇ ਇੱਥੋਂ ਤੱਕ ਤਾਂ ਪਹੁੰਚੇ ਹੀ ਨਹੀਂ, ਅੱਗੇ ਤੱਕ ਤੇ ਨਿਹਾਲੇ ਲਵੇਰੇ ਆਏ, ਮਾੜਾ ਜਿਹਾ ਬੇੜੀ 'ਚ ਬੈਠੇ ਤੇ ਮਾਰਿਆ ਗੇੜਾ ਤੇ ਫਟਾਫਟ ਫੇਰ ਬਹਿ ਗਏ। ਇਹਨਾਂ ਥੋੜਾ ਆਣ ਕੇ ਉਹ ਗਾਂਹ ਕਿਤੇ ਕਿਸੇ ਦੀਆਂ ਮੁਸ਼ਕਲਾਂ ਥੋੜੀਆਂ ਸੁਣਦੇ ਵੀ ਕੀ ਕਿਸੇ ਨੂੰ ਮੁਸ਼ਕਲਾਂ ਹੋਈਆਂ ਪਈਆਂ ਵਾ, ਕੀ ਕਿਸੇ ਦੇ ਘਰਾਂ ਦੇ ਹਾਲਾਤ ਆ। ਹੁਣ ਅੱਜ ਟਾਈਮ ਆ ਆ ਜਿਹੜੇ ਲੋਕਾਂ ਦੇ ਘਰਾਂ ਦੇ ਹਾਲਾਤ ਆ ਉਹਨਾਂ ਨੂੰ ਵੇਖਣ ਦਾ, ਭਾਵੇਂ ਅਗਨ ਬੋਰਡ ਤੇ ਆ ਕੇ ਵੇਖ ਲੈਣ, ਨਹੀਂ ਆਉਣਾ ਬੇੜੀਆਂ ਤੇ।
ਤੇ ਔਖਾ ਹੁੰਦਾ ਵਾ ਉਹ ਕਿ ਜਿਹੜਾ ਗਰੀਬ ਦੇ ਨਾਲ ਮੁਸੀਬਤ ਵੇਲੇ ਖੜਾ ਹੋਵੇ।
ਬਿਲਕੁਲ ਬਿਲਕੁਲ।
ਜਿਹੜਾ ਮੁਸੀਬਤ ਦੇ ਵੇਲੇ ਨਾਲ ਨਹੀਂ ਖੜਾ, ਜਾਂ ਉਹ ਕੋਈ ਆਪਦਾ ਕ- ਵੱਡਾ ਪਰਿਵਾਰ ਵਾ, ਕੋਈ ਸਹਿੰਦਾ ਵਾ ਜਾਂ ਕੋਈ ਮੰਤਰੀ ਆ ਜਾਂ ਕੋਈ ਵੀ ਆ, ਫਿਰ ਉਹਦੇ ਵੱਡੇ ਹੋਣ ਦਾ ਫਾਇਦਾ ਵੀ ਕੀ ਹਨਾ, ਜੇ ਗਰੀਬ ਨੂੰ ਸਾਥ ਹੀ ਨਹੀਂ ਦੇਣਾ।
ਹੂੰ ਹੂੰ ਹੂੰ
ਜੇ ਗਰੀਬ ਮੰਨ ਲਓ ਪਾਣੀ ਚੋਂ ਬਚ ਗਿਆ ਤਾਂ ਭੁੱਖਾ ਮਰ ਗਿਆ, ਤੇ ਫਿਰ ਉਹਦਾ ਕੀ ਫਾਇਦਾ?
ਹੂੰ।
ਮਗਰੋਂ ਦਿੱਤੇ ਦਾ ਤਾਂ ਕੋਈ ਫਾਇਦਾ ਵੀ ਨਹੀਂ ਗਾ ਹਨਾ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਪਹੁੰਚਾਈ ਜਾ ਰਹੀ ਹੈ ਇੱਥੋਂ ਤੱਕ, ਕੋਈ ਖਾਣ ਪੀਣ ਦਾ ਰਾਸ਼ਨ ਵਗੈਰਾ ਜਾਂ ਪਸ਼ੂਆਂ ਲਈ ਚਾਰਾ?
ਹਾਂਜੀ ਹਾਂਜੀ, ਦੇ ਕੇ ਗਏ ਆ ਇੱਕ ਵਾਰ ਤੇ ਦੇ ਕੇ ਗਏ।
ਹੂੰ ਇੱਕ ਵਾਰੀ?
ਹਾਂਜੀ, ਇੱਕ ਵਾਰੀ ਦੇ ਕੇ ਗਏ ਸੀ ਥੋੜਾ ਥੋੜਾ, ਜਿਵੇਂ ਤੇ ਕੋਈ ਵੀਹ ਵੀਹ ਪੱਚੀ ਪੱਚੀ ਕਿਲੋ ਫੀਡ ਹੋ ਗਈ ਤੇ ਥੋੜਾ ਥੋੜਾ ਸੌਦਾ ਦੇ ਗਏ, ਕੋਈ ਦੋ ਸੌ ਦੋ ਸੌ ਗ੍ਰਾਮ ਪੱਤੀ ਹੋ ਗਈ, ਮਿਰਚਾਂ ਹੋ ਗਈਆਂ, ਖੰਡ ਹੋ ਗਈ।
ਹੂੰ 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 ਮਹੀਨਾ ਕੁ ਲੰਘ ਗਿਆ ਕਿ ਨਹੀਂ?
ਤੇ ਚਲੋ ਇੰਨੇ ਨਾਲ ਜਿਹੜੇ ਹਾਂਜੀ, ਜਿਹੜੇ ਦੋ ਚਾਰ ਦਿਨ ਹੀ ਸਾਡੇ ਸੌਖੇ ਲੰਘ ਗਏ ਆ।
ਹੂੰ
ਅੱਗੇ ਤੋਂ ਫਿਰ ਸੰਥੇ ਵਾਲੇ ਚੱਲ ਪਏ, ਉਹਨਾਂ ਵਾਧੂ ਸਾਥ ਦਿੱਤਾ ਵਾ ਵਿਚਾਰੇ, ਹਰ ਇੱਕ ਚੀਜ਼ ਮਤਲਬ ਘਰਾਂ ਦੇ ਵਿੱਚ ਪਹੁੰਚਾਉਂਦੇ ਆ।
ਹੂੰ ਹੂੰ
ਬਾਕੀ ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ, ਚਲੋ ਜੇ ਮੌਕੇ ਤੇ ਨਹੀਂ ਤੁਸੀਂ ਸਾਥ ਦਿੱਤਾ ਨਾ, ਤੇ ਥੋੜਾ ਹਟ ਕੇ ਵੀ ਸਾਡਾ ਸਾਥ ਦਿਓ।
ਹੂੰ ਹੂੰ
ਸਾਡੀਆਂ ਇਹ ਮੁਸ਼ਕਲਾਂ ਸਮਝੋ ਕਿ ਸਾਡੇ ਘਰ ਜਿਹੜੇ ਬਰਬਾਦ ਹੋ ਗਏ ਆ, ਉੱਪਰ ਮੀਂਹ ਪੈਂਦਾ ਵਾ, ਥੱਲਿਓਂ ਕੋਠਿਆਂ 'ਚ ਪਾਣੀ ਆ।
ਹੂੰ
ਸਾਡਾ ਅੱਜ ਜਿਹੜਾ ਰਹਿਣਾ ਉਹ ਬੜਾ ਮੁਸ਼ਕਲ ਹੋਇਆ ਪਿਆ ਵਾ, ਜ਼ਿੰਦਗੀ ਖਰਾਬ ਆ ਇਸ ਟਾਈਮ ਜਿਹੜੀ। ਥੋੜਾ ਵੀ ਚਲੋ ਸਰਵਾ ਕਰਨ, ਆਪਦਾ ਸ- ਪੂਰੀ ਤਸੱਲੀ ਕਰਨ, ਜਿਹੜੇ ਘਰਾਂ ਬਰਬਾਦ ਹੋਏ ਆ ਉਹਨਾਂ ਨੂੰ ਦੇਣ ਕੁਛ ਨਾ ਕੁਛ, ਕੋਈ ਆਪਦਾ ਕੋਠਾ ਬਣਾ ਲੇ, ਕੋਈ ਆਪਦਾ ਜੋ ਮਰਜ਼ੀ ਕਰ ਸਕਦਾ।
ਹੂੰ ਅ, ਇਸ ਪਰਿਵਾਰ ਦੀ ਗੱਲ ਕਰ ਲਈਏ ਤਾਂ ਅ, ਸਮਾਜ ਸੇਵੀ ਵੀਰਾਂ ਨੂੰ, ਦਾਨੀ ਸੱਜਣਾ ਨੂੰ ਅ, ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਇਹਨਾਂ ਨੇ ਅ, ਬੱਚੀ ਦਾ ਜਿਹੜਾ ਵਿਆਹ ਉਹ ਰੱਖਿਆ ਹੋਇਆ ਹੈ?
ਹਾਂਜੀ ਹਾਂਜੀ, ਇਹਨਾਂ ਦਾ ਹੀ ਇਹੋ ਹੀ ਸੋ ਹੱਥ ਜੋੜ ਕੇ ਹੀ ਬੇਨਤੀ ਆ ਵੀ ਚਲੋ ਇਹ ਗਰੀਬ ਪਰਿਵਾਰ ਆ, ਇਹਨਾਂ ਦੀਆਂ ਬੇਟੀਆਂ ਦੋਵੇਂ ਜਵਾਨ, ਇੱਕ ਬੇਟੀ ਦਾ ਵਿਆਹ ਰੱਖਿਆ ਹੋਇਆ ਵਾ।
ਹੂੰ
ਬੜਾ ਇਹਨਾਂ ਦਾ ਜਿਹੜਾ ਅੱਜ ਗੁਜ਼ਾਰਾ ਬਹੁਤ ਔਖਾ ਵਾ, ਬੇਟੀ ਘਰੋਂ ਤੋਰ ਨਹੀਂ ਸਕਦੇ।
ਹੂੰ
ਤੁਹਾਨੂੰ ਪਤਾ ਅੱਜ ਕੱਲ੍ਹ ਦੀਆਂ ਮ- ਕਿੰਨੀਆਂ ਮਹਿੰਗਾਈਆਂ ਹੋਈਆਂ ਪਈਆਂ ਵਾ, ਬੇਟੀਆਂ ਘਰੋਂ ਤੋਰਨੀਆਂ ਬਹੁਤ ਔਖੀਆਂ ਹੋਈਆਂ ਪਈਆਂ। ਤੇ ਚਲੋ ਇਹ ਗਰੀਬ ਪਰਿਵਾਰ, ਇਹਨਾਂ ਦਾ ਸਾਥ ਦਿੱਤਾ ਜਾਵੇ, ਇਹ ਆਪਦਾ ਥੋੜਾ ਸੌਖੇ ਹੋ ਜਾਣ।
ਤਾਂ ਬਿਲਕੁਲ ਇਹ ਉਹ ਅ, ਗਰੀਬ ਪਰਿਵਾਰ ਸੀਗਾ ਅ, ਜਿਨ੍ਹਾਂ ਨੇ ਘਰ ਵਿੱਚ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ ਸੀਗਾ, ਪਰ ਉੱਤਰੋਂ ਉੱਪਰੋਂ ਅ, ਹੜ੍ਹਾਂ ਦੀ ਮਾਰ ਜਿਹੜੀ ਆ ਉਹ ਪੈ ਗਈ ਆ। ਤਾਂ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ। ਅਸੀਂ ਵੀ ਅਪੀਲ ਕਰਦੇ ਹਾਂ ਸਮਾਜ ਸੇਵੀ ਵੀਰਾਂ ਨੂੰ, ਦਾਨੀ ਸੱਜਣਾ ਨੂੰ ਅਤੇ ਅ, ਸਰਕਾਰ ਨੂੰ ਕਿ ਇਸ ਪਰਿਵਾਰ ਦੀ ਬਾਂਹ ਜਿਹੜੀ ਆ ਉਹ ਜ਼ਰੂਰ ਫੜੀ ਜਾਵੇ, ਕਿਉਂਕਿ ਅ, ਬੱਚੀ ਦਾ ਜਿਹੜਾ, ਜਿੱਦਾਂ ਦੱਸ ਕੇ ਹਟੇ ਆ ਕਿ ਬੱਚੀ ਦਾ ਵਿਆਹ ਜਿਹੜਾ ਉਹ ਧਰਿਆ ਹੋਇਆ, ਸਹੁਰੇ ਜਿਹੜੇ ਆ ਉਹ ਵਿਆਹ ਮੰਗ ਰਹੇ ਆ, ਪਰ ਇਹਨਾਂ ਕੋਲੇ ਇੰਨੀ ਗੁੰਜਾਇਸ਼ ਜਿਹੜੀ ਉਹ ਨਹੀਂ ਗੀ ਕਿ ਘਰੋਂ ਧੀ ਦੀ ਡੋਲੀ ਜਿਹੜੀ ਆ ਉਹ ਤੋਰ ਸਕਣ। ਸੋ ਲੋੜ ਹੈ ਸਰਕਾਰ ਦੇ ਨਾਲ ਨਾਲ ਸਮਾਜ ਸੇਵੀ ਵੀਰਾਂ ਨੂੰ ਵੀ ਇਸ ਪਰਿਵਾਰ ਦੀ ਸਾਰ ਲੈਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.